ਬੀ ਬੋਰਡ 'ਤੇ ਆਗ ਮਰਦਾਬਾਦ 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 ਸਰਕਾਰ ਨੂੰ ਇੱਕ ਅੱਗ ਲੱਗੀ ਸੀ ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ ਸਾਰੇ ਆਪ ਵੀ ਲੱਗੇ ਰਹੇ ਫਾਇਰ ਬਰਗੇਡ ਦੀਆਂ ਗੱਡੀਆਂ ਵੀ ਉੱਥੇ ਪਹੁੰਚਿਆ ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ ਉਹਨਾਂ ਨੇ ਫੋਨ ਕੀਤਾ ਵੀ ਇੱਕ ਦੁਕਾਨ ਦੇ ਅੰਦਰ ਅੱਗ ਲੱਗੀ ਹੋਈ ਆ ਉਸ ਬੰਦੇ ਨੇ ਆਣ ਕੇ ਆਪਣਾ ਸ਼ਟਰ ਖੋਲ੍ਹਿਆ ਵਾ ਤੇ ਅੱਗ ਨਹੀਂ ਭਾਗੀ ਕਿ ਪੰਜ ਦੁਕਾਨਾਂ ਨੂੰ ਨਾਲ ਨਾਲ ਲੱਗ ਪੈ ਗਈ। ਸ਼ਿਰਕਰਦਾਸਪੁਰ ਮੁਰਦਾਬਾਦ ਮੁਰਦਾਬਾਦ। ਉਹ ਐਸਡੀਓ ਸਾਹਿਬ ਕੋ ਗਏ ਨੇ ਵੀ ਲਾਈਟਰ ਦੀ ਬੰਦਾ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸ਼ਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ ਉਹਦਾ ਬਹੁਤ ਹੀ ਗਲਤ ਰਵਈਆ ਸੀ। ਉਹਨਾਂ ਨੂੰ ਕਿਹਾ ਗਿਆ ਕਿ ਅੱਗ ਲੱਗੀ ਆ ਤੇ ਮੈਂ ਕੀ ਕਰਾਂ। ਤੇ ਐਕਸੀਅਨ ਸਾਹਿਬ ਦਾ ਅੱਗੇ ਉਹ ਇੰਨਾ ਕ ਮਾੜਾ ਬੋਲਣਾ ਵੀ ਮੇਰੇ ਕਰਕੇ ਨਹੀਂ ਸੜੀ ਜਦੋਂ ਫੰਡ ਹੋਣਗੇ ਉਦੋਂ ਅਸੀਂ ਜਿਹੜਾ ਬਦਲਾਂਗੇ ਤੇ ਕੋਈ ਮਦਰ ਬਾਗੇ ਘਟਣਾ ਹੋਈ ਹੈ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਜੇ ਅਸੀਂ ਦੁਕਾਨਦਾਰ ਹੈਗੇ ਆ ਤੇ ਤੁਸੀਂ ਲੀਡਰ ਹੈਗੇ ਹੋ ਜੇ ਅਸੀਂ ਦੁਕਾਨਦਾਰ ਅਸੀਂ ਨਹੀਂ ਰਵਾਂਗੇ ਤੇ ਤੁਹਾਡੀਆਂ ਲੀਡਰੀਆਂ ਕਿਹੇ ਤੇ ਨਹੀਂ ਚੱਲਣੀਆਂ ਮੇਰੇ ਵੱਲੋਂ ਨਹੀਂ ਜੇ ਕਿਸੇ ਨੇ ਕੋ ਵੱਧ ਘੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ ਆਪਾਂ ਨੂੰ ਯਾਰ ਇੱਕ ਮਿੰਟ ਭਾਜੋ ਆਮਾਵੜਾ ਚੌਂਗ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ ਸਾਰੇ ਆਪ ਵੀ ਲੱਗੇ ਰਹੇ ਫਾਇਰ ਬਰਗੇਡ ਦੀਆਂ ਵੀ ਉੱਥੇ ਪਹੁੰਚਿਆ ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ ਸੋ ਅੱਜ ਬੜੀ ਮਤਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਕਿ ਐਸਡੀਓ ਸਾਹਿਬ ਕੋ ਗਏ ਨੇ ਵੀ ਲਾਈਟ ਰਸ ਦੀ ਬੰਦਾ ਤੇ ਉਹਨੂੰ ਚਲਾਇਆ ਜਾਏ ਪਰ ਐਸਡੀਓ ਸਾਹਿਬ ਨੇ ਜਦੋਂ ਐਕਸ਼ਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ ਉਹਦਾ ਬਹੁਤ ਹੀ ਗਲਤ ਰਵਈਆ ਸੀ ਉਹਦਾ ਬਹੁਤ ਹੀ ਗਲਤ ਰਵਈਆ ਸੀ ਕੋਨਾ ਵੱਲੋਂ ਕਿਹਾ ਗਿਆ ਕਿ ਅੱਗ ਲੱਗੀ ਆ ਤੇ ਮੈਂ ਕੀ ਕਰਾਂ ਰੋਜ਼ ਹੀ ਅੱਗ ਲੱਗਦੀ ਰੋਜ਼ ਅੱਗ ਲੱਗੀ ਰਹਿੰਦੀ ਆ ਮੈਂ ਕੀ ਕਰਾਂ ਤੇ ਕੋਈ ਗੱਲ ਨਹੀਂ ਸਾਡੇ ਨਹੀਂ ਟਾਈਮ ਹੈਗਾ ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ ਚਾਰ ਤੋਂ ਪੰਜ ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਨ ਮੰਗ ਹੈ ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਬਤਾਰਾ ਕੀਤਾ ਐਕਸ਼ਨ ਸਾਹਿਬ ਨੇ ਹੈਂਡਫ੍ਰੀ ਕੀਤਾ ਸੀ ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ ਸੋ ਅਸੀਂ ਮੰਗ ਕਰਦੇ ਆ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ ਇਹ ਤੇ ਚਲੋ ਇਹ ਮਸਲਾ ਹੋ ਗਿਆ ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ ਸ਼ਹਾਜਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉਹ ਉੱਥੇ ਪਹੁੰਚ ਗਿਆ ਮੌਕੇ ਤੇ ਤੇ ਪਾਰੇ ਐਕਸੀਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ ਮੈਂ ਸ਼ਰਮੌਲੀ ਚਾਹੀਦੀ ਹੈ ਇਹੋ ਜੇ ਐਕਸੀਨ ਨੂੰ ਤੇ ਐਸੀ ਨੂੰ ਕੀ ਲੋਕੀ ਜਿਹੜੇ ਉਹ ਗਰਮੀ ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ ਆਪਾਂ ਇਹਨਾਂ ਦੇ ਨਾਲ ਜੋ ਵੀ ਇਹ ਸਾਨੂੰ ਹੁਕਮ ਲਾਉਣਗੇ ਜੇ ਬੰਦਿਆਂ ਦੀ ਲੋੜ ਆ ਜੇ ਕਿ ਠਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਰਾਉ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾਂ ਜਿਹੜਾ ਵਾ ਮੈਂ ਲਾਵਾਂਗਾ ਸੋ ਜੋ ਵੀ ਕਾਰਵਾਈ ਕਰਨੀ ਹੈ ਕਰਨ ਜੋ ਵੀ ਇਹ ਕਹਿਣਗੇ ਜੋ ਹੁਕਮ ਲਾਉਣਗੇ ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ ਕਿਸੇ ਦੀ ਸੁਣਵਾਈ ਨਹੀਂ ਆ ਗਈ ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ ਐਕਸੀਡੈਂਟ ਐਸੀ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝ ਨਹੀਂ ਰਿਹਾ ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਉਹਨਾਂ ਨੇ ਐਕਸ਼ਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ ਕਹਿੰਦਾ ਅੱਜੇ ਮੇਰੇ ਕੋਲ ਟਾਈਮ ਨਹੀਂ ਕੱਲ ਦੇਖਾਂਗਾ ਕੋਈ ਨਹੀਂ ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ ਸੋ ਪਬਲਿਕ ਸਰਵੰਟ ਆ ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹੜੀ ਜਿਹੜੀ ਮਿਲੀ ਆ ਉਹਨੂੰ ਪਬਲਿਕ ਲਈ ਸੇਵਾ ਕਰੋ ਨਾ ਕਿ ਆਪਣੇ ਅਫਸਰ ਸਾਹਿਬ ਦੇ ਇੱਥੇ ਤਾਨਾ ਚਾਹੀ ਜਿਹੜੀ ਆ ਉਹ ਤੁਸੀਂ ਕਰੋ ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਲਿਖਣਗੇ ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ ਭਾਜੀ ਇੱਧਰ ਆ ਕਾਲੂ ਇੱਕ ਮਿੰਟ 8 ਵਜੇ ਸਵੇਰ 8 ਵਜੇ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ ਗਏ ਆ ਇਹ ਬਿੱਟੂ ਭਾਜੀ ਉਥੇ ਖੜੇ ਸੀ ਇਹਨਾਂ ਦੀ ਦੁਕਾਨ ਖੁੱਲੀ ਸੀ ਲਾਗੇ ਇੱਕ ਚੱਪੜਾ ਵਾਲੇ ਭਾਜੀ ਸੀ ਉਹਨਾਂ ਦੀ ਦੁਕਾਨ ਖੁੱਲੀ ਸੀ ਉਹਨਾਂ ਨੇ ਫੋਨ ਕੀਤਾ ਵੀ ਇੱਕ ਦੁਕਾਨ ਦੇ ਅੰਦਰ ਅੱਗ ਲੱਗੀ ਹੋਈ ਆ ਉਸ ਬੰਦੇ ਨੇ ਆਣ ਕੇ ਆਪਣਾ ਸ਼ਟਰ ਖੋਲਿਆ ਵਾ ਤੇ ਅੱਗ ਨਹੀਂ ਭਾਗੀ ਕਿ ਪੰਜ ਦੁਕਾਨਾਂ ਨੂੰ ਨਾਲ-ਨਾਲ ਅੱਗ ਪੈ ਗਈ ਇੱਕ ਦੁਕਾਨ ਛੱਡ ਕੇ ਨਾਲ ਦੀ ਦੁਕਾਨ ਜਿਹੜੀ ਮੇਰੀ ਸੀ ਅਸੀਂ ਪਿਛਲੇ ਦਿਨਾਂ ਤੋਂ ਵੇਖਦੇ ਪਏ ਆਂ ਕਿ ਸ਼ਹਿਰ ਦੀਆਂ ਕਦੀ 5 ਦੁਕਾਨਾਂ ਸੜਗੀਆਂ ਕਦੀ 2 ਸੜਗੀਆਂ ਕਦੀ 1 ਸੜਗੀ ਇਹ 2-3 ਮਹੀਨੇ ਦੇ ਵਿੱਚ ਹੀ ਏਡੇ-ਏਡੇ ਵੱਡੇ ਇਨਸੀਡੈਂਟ ਹੋਏ ਆ ਅਸੀਂ ਐਹੋ ਹੀ ਦੁਕਾਨਦਾਰ ਨੇ ਜਿਨ੍ਹਾਂ ਕੋਲੋਂ ਪੈਸੇ ਇਕੱਠੇ ਕਰਕੇ ਉਹਨਾਂ ਦੁਕਾਨਦਾਰਾਂ ਦੀ ਮਦਦ ਜਿਹੜੀ ਉਹ ਕੀਤੀ ਆ ਇਹਦੇ ਵਿੱਚ ਕਿਸੇ ਨੇ ਕੋਈ ਬਿਜਲੀ ਬੋਰਡ ਨੇ ਨਹੀਂ ਮਤ ਦਿੱਤੀ ਕਿਸੇ ਨੇ ਤਾਂ ਨਹੀਂ ਉਹ ਕੀਤੀ ਜੇ ਅੱਜ ਅਸੀਂ ਦਫ਼ਤਰ ਆਏ ਆ ਰਿਕਵੈਸਟ ਕਰਨ ਵਾਸਤੇ ਇਹ ਵੀ ਸਾਡੀਆਂ ਤਾਰਾਂ ਬਦਲੋ ਤੇ ਐਕਸੀਅਨ ਸਾਹਿਬ ਦਾ ਅੱਗੇ ਉਹ ਇੰਨਾ ਕ ਮਾੜਾ ਬੋਲਣਾ ਪੀ ਮੇਰੇ ਕਰਕੇ ਨਹੀਂ ਸੜੀ ਜਦੋਂ ਫੰਡ ਹੋਣਗੇ ਉਦੋਂ ਅਸੀਂ ਜਿਹੜਾ ਬਦਲਾਂਗੇ ਸਾਡੇ ਪ੍ਰਧਾਨ ਜੀ ਨੇ ਅੱਗੇ ਵੀ ਕਿਹਾ ਵਾ ਵੀ ਜੇ ਕੋਈ ਫੰਡਾਂ ਦੀ ਕਮੀ ਆ ਅਸੀਂ ਕਰੋੜਾਂ ਰੁਪਏ ਦੁਕਾਨਾਂ ਤੇ ਲਾ ਕੇ ਬੈਠੇ ਆਂ ਅਸੀਂ ਕੋਈ 5-5 ਦਾ 10000 ਦੁਕਾਨਦਾਰ ਪਾ ਕੇ ਦੇ ਦਿਆਂਗੇ ਅਸੀਂ ਦੇਣ ਨੂੰ ਤਿਆਰ ਅਸੀਂ ਦੇਣ ਨੂੰ ਤਿਆਰ ਆ ਕਮੇਟੀ ਕਰ ਦੇ ਇਹਨੂੰ ਤਿਆਰ ਆ ਅਸੀਂ ਦੇਣ ਨੂੰ ਤਿਆਰ ਆ ਦੂਜੀ ਗੱਲ ਦੂਜੀ ਗੱਲ ਅਸੀਂ ਇਹ ਕਹਿੰਨੇ ਆ ਵੇਖੋ ਇੱਥੇ ਕੋਈ ਰਾਜਨੀਤੀ ਨਹੀਂ ਗਈ ਅਸੀਂ ਸ਼ਹਿਰ ਦੇ ਹਰ ਲੀਡਰ ਨੂੰ ਕਹਿੰਨੇ ਆ ਵੀ ਦੁਕਾਨਦਾਰ ਦੇ ਨਾਲ ਆਣ ਕੇ ਇੱਥੇ ਚੌਂਕ ਦੇ ਵਿੱਚ ਜੇ ਅਸੀਂ ਬੈਠੇ ਆਂ ਤੇ ਸਾਡਾ ਆਣ ਕੇ ਸਾਥ ਦਿਓ ਜੇ ਅਸੀਂ ਦੁਕਾਨਦਾਰ ਹੈਗੇ ਆ ਤੇ ਤੁਸੀਂ ਲੀਡਰ ਹੈਗੇ ਹੋ ਜੇ ਅਸੀਂ ਦੁਕਾਨਦਾਰ ਅਸੀਂ ਨਹੀਂ ਰਵਾਂਗੇ ਤੇ ਟਾੜੀਆਂ ਲੀਡਰੀਆਂ ਕਿਸੇ ਤੇ ਨਹੀਂ ਚੱਲਣੀਆਂ ਇੱਥੇ ਆਣ ਕੇ ਬੈਠੋ ਜੇ ਜੇ ਕੋਈ ਇੱਕ ਸਾਡੇ ਨਾਲ ਆਣ ਕੇ ਬੈਠਾ ਤੇ ਅਸੀਂ ਸ਼ਹਿਰ ਦੇ ਹਰ ਲੀਡਰ ਨੂੰ ਹਰ ਪਾਰਟੀ ਦੇ ਲੀਡਰ ਨੂੰ ਕਹਿੰਨੇ ਆ ਵੀ ਸਾਡੇ ਨਾਲ ਆਣ ਕੇ ਇੱਥੇ ਬੈਠੋ ਤੇ ਸਾਡਾ ਸਾਥ ਦਿਓ ਜੇ ਸਾਡੀਆਂ ਦੁਕਾਨਾਂ ਸੜ ਜਾਂਦੀਆਂ ਅਸੀਂ ਕਿਹਾਏ ਜੋਗੇ ਨਹੀਂ ਰਹਿਣਾ ਜਦੋਂ ਸਾਡੇ ਘਰਾਂ 'ਚ ਫੋਨ ਆਇਆ ਸਾਡੇ ਘਰਦਿਆਂ ਦਾ ਕੀ ਰੋ ਰੋ ਕੇ ਬੁਰਾ ਹਾਲ ਸੀ ਐਕਸੀਅਨ ਸਾਹਿਬ ਉੱਥੇ ਆਣ ਕੇ ਤੁਸੀਂ ਵੇਖਦੇ ਜਾਂ ਹੁਣ ਵੇਖੋ ਬਜ਼ਾਰਾਂ ਦੇ ਵਿੱਚ ਕੀ ਹਾਲ ਆ ਧਰਨਾ ਉਦੋਂ ਚੁੱਕਿਆ ਜਾਊਗਾ ਧਰਨਾ ਉਦੋਂ ਚੁੱਕਿਆ ਜਾਊਗਾ ਜਦੋਂ ਐਕਸੀਅਨ ਸਾਹਿਬ ਇੱਥੇ ਆਣਗੇ ਪਹਿਲੋਂ ਸੌਰੀ ਫੀਲ ਕਰਨ ਕਿ ਮੈਂ ਗਲਤ ਲੱਭੇ ਬੋਲਿਆ ਤੇ ਨਾਲ ਸਾਨੂੰ ਉਥੇ ਕਹਿਣ ਅਸੀਂ ਦੁਕਾਨਦਾਰ ਤਦ ਤੱਕ ਦੁਕਾਨਾਂ ਨਹੀਂ ਖੋਲਣੀਆਂ ਜਦ ਤੱਕ ਮੇਨ ਤਾਰ ਨਹੀਂ ਬਦਲੀ ਜਾਂਦੀ ਜਿਹੜੀ ਜਿਹੜੀ ਮੇਨ ਤਾਰ ਕੇਵਲ ਆ ਉਹ ਨਹੀਂ ਬਦਲੀ ਜਾਂਦੀ ਜੇ ਨਹੀਂ ਵੀ ਬਦਲਦੇ ਤੇ ਅਸੀਂ ਬਾਜ਼ਾਰ ਦੀ ਬੱਤੀ ਬੰਦ ਰਹਿਣ ਦੇਾਂਗੇ ਅਸੀਂ ਤਾਰਾਂ ਨਹੀਂ ਪੈਣ ਦੇਣੀਆਂ ਜੋੜ ਨਹੀਂ ਪੈਣ ਦੇਣੇ ਹੁਣ ਹੁਣ ਜੋੜਾਂ ਦਾ ਐਂਡ ਹੋ ਗਿਆ ਅਤ ਹੋ ਗਿਆ ਅਸੀਂ ਫੇਰ ਐਕਸ਼ਨ ਸਾਹਿਬ ਨੂੰ ਕਹਾਂਗੇ ਵੀ ਆਪਣੀ ਕੁਰਸੀ ਦਾ ਨਜਾਇਜ਼ ਫਾਇਦਾ ਨਾ ਚੁੱਕੋ ਇੱਥੇ ਆਓ ਤੇ ਲੋਕਾਂ ਦੀ ਗੱਲ ਸੁਣੋ ਲੋਕਾਂ ਵਾਸਤੇ ਤੁਸੀਂ ਬੈਠੇ ਦਿਓ। ਕੋਈ ਗੱਲ ਨਹੀਂ। ਸਹੀ ਤੁਸੀਂ ਫੋਨ 'ਤੇ ਗੱਲ ਚੁੱਕਿਆ ਸਦੋਂ ਗੱਲ ਕੀਤੀ ਸੀ। ਨੇ ਫੋਨ 'ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ ਰਾਤੀ ਕੋਈ ਮਦਦਭਾਗੀ ਘਟਨਾ ਹੋਈ ਹੈ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ। ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆਂ ਸਾਡੀਆਂ ਕੇਬਲਾਂ ਇੱਕ ਸਾਈਡ 'ਤੇ ਆ। ਪਰ ਚਲੋ ਬੰਦੇ ਦਾ ਨੁਕਸਾਨ ਹੋਇਆ ਉਹ ਬੜੀ ਮਾੜੀ ਗੱਲ ਹੈ। ਇਹਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ। ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆਲਰੇਡੀ ਐਸਟੀਮੇਟ ਪਾਸ ਹੈ ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਆ ਅਸੀਂ 50 ਦੀਆਂ ਕਰਨੇ ਆ 50 ਦੀਆਂ 95 ਕਰਾਂਗੇ ਉਹ ਕੰਮ ਜਿਹੜੇ ਆ ਮੇਰੇ ਕੋਲ ਕਾਗਜ਼ ਪਏ ਹੋਏ ਐਸਟੀਮੇਟ ਸਾਡੇ ਪਾਸ ਹੈ ਸਮਾਨ ਡਰਾ ਹੋਇਆ ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਦੇ ਆ ਇਹ ਤਾਂ ਕਹਿੰਦਾ ਬਿਜਲੀ ਬੋਰਡ ਦੀ ਨਿਕਾਲੀ ਕਰੇ 60 ਸੱਦੇ ਹੋਲੇ ਤਾਕ ਲੱਗੀ ਆ ਨਹੀਂ ਦੇਖੋ ਉਹ ਤਾਂ ਤੁਸੀਂ ਨਿਰਪੱਖ ਇਨਕੁਆਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁੱਟ ਆਈ ਮੈਂ ਆਪ ਮੌਕੇ ਦੇਣ ਗਿਆ ਜੋ ਮੇਰੇ ਕੋਲ ਰਿਪੋਰਟ ਆਈ ਹੈ ਜਿੱਧਰਲੇ ਪਾਸੇ ਅੱਗ ਲੱਗੀ ਹੈ ਉਧਰਲੇ ਪਾਸੇ ਸਾਡੀ ਤਾਰ ਵੀ ਨਹੀਂ ਮੀਟਰ ਦੂਜੀ ਭਾਈ 2 ਮਿੰਟ ਦੂਜੇ ਸਾਢੇ ਲੱਗਾ ਹੈ ਇਹਦਾ ਇਲਜ਼ਾਮ ਹੈ ਕਿ ਤੁਹਾਡੇ ਲੋ ਆਪ ਸ਼ਬਦੀ ਵੀ ਬੋਲੀ ਗਈ ਹੈ ਸੁਭਾਣ ਅੱਲਾਹ ਦਾ ਨਾਮ ਹੈ ਮੇਰੇ ਵੱਲੋਂ ਨੇ ਜੇ ਕਿਸੇ ਨੇ ਕੋਬਦ ਘੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ ਨਹੀਂ ਬੋਲਣਾ ਨਹੀਂ ਬੋਲਣਾ ਚਲੋ ਆਜਾ ਜੀ ਤਾਂ ਟੁੱਟੀ ਵੀ ਕੇਵਲ ਵੱਡੀ 2 ਮਹੀਨੇ ਹੋ ਗਏ ਪਾਣੀ ਦੇ ਪਈਓ ਕਿ ਡਿਕੜੇ ਵੀ ਬੰਦੇ ਮਰ ਰਹੇ ਫਿਰ ਕਿਉ ਉਹ ਚੈੱਕ ਕਰਵਾ ਲੈਂਦੇ ਆ। ਉਹ 2 ਮਹੀਨੇ ਪਈ ਆ। ਐਕਸਨ ਸਾਹਿਬ ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੇ ਅੰਦਰ ਆ ਤਾਂ ਪਿੱਛੇ ਆ ਜੀ। ਇਹ ਹੋਣੀ ਆ ਤੇ ਉੱਥੇ ਗੱਡੀ ਗੱਡੀ ਤੇ ਪਹੁੰਚਣੀ ਚਾਹੀਦੀ। ਜਦੋਂ ਪਿਛਲੇ ਬਾਰੇ ਅੱਗ ਲੱਗੀ ਸੀ ਉਹਦਾ 파ੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ। ਪਰ ਆਪਾਂ ਕੀਤਾ ਕੁਝ ਨਹੀਂ ਦਾ। ਨਹੀਂ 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 ਗੱਲ। ਉਹ 파ੜਾ ਸਾਹਿਬ ਦਾ ਆਇਆ ਉਹ ਦੂਜੀ ਪਾਰਟੀ ਦੇ ਪਾਸੇ। ਆਪਾਂ ਤੇ ਲੱਧਿਆ ਸਮਾਨ ਵਾਪਸ ਭੇਜਤਾ। ਸ਼ਿਆਦਾ ਨੰਗਲ ਸਮਾਨ ਆਇਆ। ਮੇਰੀ ਤਾਂ ਇਹ ਗੱਲ ਨਹੀਂ। ਸੋ ਸ਼ਿਆਦਾ ਨੰਗਲ ਸਮਾਨ ਆਇਆ। ਇਹਨਾਂ ਨੇ ਲਾਦਿਆ ਸਮਾਨ ਉੱਥੇ ਟਰਾਂਸਫਾਰਮ ਦੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ ਮਰਦਾਰੀ ਹੁਣੇ ਜਾ ਕੇ ਚਲੋ ਜੋ ਤਾਰ ਥੜੀ ਡਿੱਗੀ ਵੱਡੀ ਟੁੱਟ ਕੇ ਦੋ ਮਹੀਨਿਆਂ ਦੀ ਤੁਸੀਂ ਉੱਥੇ ਕੀ ਵੇਖਣਾ ਇੱਥੇ ਵੇਖਣੋ ਕੀ ਹਾਲਾਤ ਦਾ ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਐਕਸਨ ਸਾਹਿਬ ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ ਉਹ ਚ ਲਈ ਇਹਨਾਂ ਨੇ 50 ਦੀ ਕੇਵਲ 50 ਦੀ ਜਿਹੜੀ ਕੇਵਲ ਆ ਉਹ ਸਫੀਸ਼ਟ ਨਹੀਂ ਇਹਨੂੰ 50 ਦੇ ਅੱਗੇ ਪਈਦੀ ਹੈ ਉਹਨੂੰ ਤੁਸੀਂ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ 95 ਦੀ ਪਾਓ ਤਾਂ ਜੋ بار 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 ਇਹ ਜਿਹੜੀਆਂ ਘਟਨਾਵਾਂ ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ ਚ ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ ਉਹਨੂੰ ਤਾਰਾਂ ਜਿਹੜੀਆਂ ਉਹ ਪਾਓ ਹੁਣ ਅਸ਼ੋਸ਼ਣ ਕੀ ਦਿੱਤਾ ਕਿੰਨੇ ਦਿਨਾਂ ਚ ਕੰਮ ਕਰ ਰਹੇ ਹੋ ਸਰ ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ ਬਾਕੀ ਇੱਕ ਹਫ਼ਤੇ ਦੇ ਵਿੱਚ ਕੰਮ ਸ਼ੁਰੂ ਕਰ ਦੇਵਾਂਗੇ ਠੀਕ ਹੈ ਠੀਕ ਹੈ